ਉਹ ਅੱਜ ਪਿਛਲੇ ਹੜ੍ਹਾਂ ਕਰਕੇ ਸੜਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ, ਉਹਨੂੰ ਲੈ ਕੇ ਅੱਜ ਲਗਭਗ ਪੱਚੀ ਕਿਲੋਮੀਟਰ ਸੜਕਾਂ, ਜਿਵੇਂ ਨਿੱਕੋਸਰਾ ਤੋਂ ਲੈ ਕੇ ਤਾਂ ਵੀਲੇ ਤੱਕ ਜਾਂ ਸ਼ਾਹਪੁਰ ਜਾਜਨ ਤੋਂ ਲੈ ਕੇ ਡੇਢ ਗਵਾਰ ਤੱਕ ਇੱਕ ਟਾਹਲੀ ਸਾਹਿਬ ਰੱਖਣਾ, ਇਹ ਪੱਚੀ ਕਿਲੋਮੀਟਰ ਸੜਕਾਂ ਦਾ ਜਿਹੜਾ ਨੀਂਹ ਪੱਥਰ ਜਿਹੜਾ ਰੱਖ ਰਹੇ ਆ। ਇਹ ਅਪ੍ਰੈਲ ਮਈ ਤੱਕ ਜਿਹੜੀਆਂ ਸੜਕਾਂ ਪੂਰੀਆਂ ਕੰਪਲੀਟ ਜਿਹੜੀਆਂ ਆਪਾਂ ਕਰ ਦੇਣੀਆਂ ਨੇ, ਜਿਹਦੇ ਨਾਲ ਕੁਝ ਸੜਕਾਂ ਦਾ ਜਿਹੜੀਆਂ ਬਾਰਾਂ ਫੁੱਟ ਨੇ ਉਹ ਅਠਾਰਾਂ ਫੁੱਟ ਹੋ ਰਹੀਆਂ, ਤਾਂ ਕੁਝ ਸੜਕਾਂ ਜਿਹੜੀਆਂ ਅਜੇ ਤੱਕ ਬਣੀਆਂ ਹੀ ਨਹੀਂ ਪਿਛਲੇ ਚਾਲੀ ਪੰਜਾਹ ਸਾਲ ਤੋਂ, ਉਹ ਸੜਕਾਂ ਜਿਹੜੀਆਂ ਨਵੀਆਂ ਬਣਨੀਆਂ ਨੇ। ਇਸ ਕਰਕੇ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਆਪਣੇ ਤਹਿ ਦਿਲੋਂ ਧੰਨਵਾਦ ਆ ਕਿ ਜਿਨ੍ਹਾਂ ਨੇ ਇਹ ਫੈਸਲਾ ਕੀਤਾ ਕਿ ਪੰਜਾਬ ਦੀ ਕੋਈ ਵੀ ਸੜਕ ਜਿਹੜੀ ਆ ਉਹ ਬਿਲਕੁਲ ਹੈ ਵਧੀਆ ਜਿਹੜੀਆਂ ਆਪਾਂ ਬਣਾ ਦੇਣੀਆਂ ਨੇ। ਤੇ ਅਸੀਂ ਸੀਐਮ ਸਾਹਿਬ ਦਾ ਧੰਨਵਾਦ ਕਰਦਾ ਕਿ ਜਿੰਨਾ ਚੇਚੇ ਤੌਰ ਤੇ ਡੇਰਾ ਬਾਬਾ ਨਾਨਕ 'ਚ ਬਹੁਤ ਜ਼ਿਆਦਾ ਸੜਕਾਂ ਜਿਹੜੀਆਂ ਦਿੱਤੀਆਂ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ।
ਰੰਧਾਵਾ ਸਾਹਿਬ, ਕੱਲ੍ਹ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ ਕਲਾਨੌਰ ਦੇ ਵਿੱਚ ਸਰਪੰਚੀ ਦੀ, ਵਿਜੇਂਦਰ ਸਿੰਘ ਰੰਧਾਵਾ ਦਾ ਬਿਆਨ ਆਇਆ ਕਿ ਮਤਲਬ ਇਹਨਾਂ ਜਾਣ ਬੁੱਝ ਕੇ ਜਿਹੜੇ ਕਾਗਜ਼ ਕਟਾਏ ਨੇ, ਪਰ ਜਿੱਥੇ ਵੀ ਸਾਡੀ ਹੋ ਰਹੀ ਹੈ ਪੂਰੀ ਫਾਈਟ ਦਾਂਗੇ, ਕਿਵੇਂ ਦੇਖਦੇ?
ਦੇਖੋ ਜੀ, ਕਿਸੇ ਦਾ ਕੋਈ ਕਾਗਜ਼ ਨਹੀਂ ਕਟਾਇਆ, ਠੀਕ ਹੈ ਨਾ। ਉੱਥੇ ਸਰਪੰਚਾਂ ਦੀਆਂ ਚਾਰ ਪੰਚਾਇਤਾਂ ਦੇ ਵਿੱਚ ਸਰਪੰਚਾਂ ਦੀ ਇਲੈਕਸ਼ਨ ਹੋਣ ਡਈ ਹੈ, ਉਹਦੇ ਵਿੱਚ ਤਿੰਨ ਤਿੰਨ ਚਾਰ ਚਾਰ ਉਮੀਦਵਾਰ ਜਿਹੜੇ ਉੱਥੇ ਖੜੇ ਨੇ, ਤਾਂ ਲੋਕਾਂ ਨੇ ਫਤਵਾ ਦੇਣਾ, ਨਾਲੇ ਰਿਜ਼ਲਟ ਸਾਰੇ ਪੰਜਾਬ ਨੇ ਦੇਖ ਲੈਣਾ, ਡੇਰੇ ਬਾਬਾ ਨਾਨਕ ਨੇ ਕੀ ਦੇਖਣਾ। ਲੋਕਾਂ ਨੇ ਚਾਰ ਸਾਲ ਦੇ ਹੋਏ ਕੰਮਾਂ ਤੇ ਮੋਹਰ ਲਾਉਣੀ ਹੈ, ਨਾ ਕਿਸੇ ਨੇ ਐਮਪੀ ਨੂੰ ਦੇਖਣਾ, ਨਾ ਕਿਸੇ ਨੇ ਐਮਐਲਏ ਨੂੰ ਦੇਖਣਾ, ਨਾ ਕਿਸੇ ਨੇ ਕੁਝ ਵੀ ਦੇਖਣਾ। ਜਿਹੜੇ ਲੋਕ ਪਿਛਲੇ ਚਾਰ ਸਾਲਾਂ ਤੋਂ ਆ ਮੈਂ ਦੇਖਦਾ ਆ ਪਿੱਛੇ ਟਿਊਬਵੈਲਾਂ ਤੇ ਵੀ ਏਸੀ ਲੱਗੇ ਨੇ, ਪੱਬਰ ਵਾਲੀ ਇੱਕ ਮੋਟਰ ਆ ਜ਼ਿਮੀਂਦਾਰ ਦੀ, ਉਹ ਟਿਊਬਵੈਲ ਤੇ ਵੀ ਏਸੀ ਲੱਗ ਗਿਆ। ਤਾਂ ਜਿਹੜੇ ਲੋਕ ਅੱਜ ਕੱਲ੍ਹ ਦੇਖ ਲਓ ਪਿੰਡਾਂ 'ਚ, ਮੇਰੇ ਖਿਆਲ ਹੁਣ ਤਾਂ ਸਿਲੰਡਰ ਵੀ ਨਹੀਂ ਲੋਕਾਂ ਨੂੰ ਲੋੜ ਰਹਿ ਗਈ, ਹੁਣ ਤਾਂ ਇੰਡਕਸ਼ਨ ਲੱਗ ਗਏ ਨੇ, ਸਿਲੰਡਰਾਂ ਵਾਲੇ ਵੀ ਤਰਲੇ ਮਾਰਨ ਡੇ ਕਿ ਸਾਡੇ ਸਿਲੰਡਰ ਨਹੀਂ ਵਿਕਦੇ। ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ ਜੋ ਵੀ ਲੋਕਾਂ ਨੂੰ ਸਹੂਲਤਾਂ ਦਿੱਤੀਆਂ, ਉਹਨਾਂ ਸਹੂਲਤਾਂ ਤੇ ਮੋਹਰ ਲੱਗਣੀ ਹੈ।
ਨਿੱਜੀ ਚੈਨਲ ਤੋਂ ਮੈਂ ਇੱਕ ਇੰਟਰਵਿਊ ਦਿੱਤੀ ਹੈ ਕਿ ਜੇ ਭਗਵੰਤ ਮਾਨ ਮੇਰੇ ਪਿੰਡੋਂ ਆਣ ਕੇ ਲੜਿਆ, ਸੱਠ ਵੋਟਾਂ ਤੋਂ ਵੱਧ ਨਹੀਂ ਮਿਲਣਗੀਆਂ।
ਉਹਨੂੰ ਕਹਾ ਤੂੰ ਉੱਥੇ ਜਾ ਕੇ ਲੜ ਲਈ, ਵੇਖ ਲਾਂਗੇ ਤੈਨੂੰ ਕਿੰਨੀਆਂ ਮਿਲਦੀਆਂ। ਆ ਪਿਛਲੀ ਵਾਰੀ ਆਮ ਆਦਮੀ ਪਾਰਟੀ ਨੂੰ ਕਿੰਨੀਆਂ ਵੋਟਾਂ ਪਈਆਂ ਧਾਰੋਵਾਲੀ ਚੋਂ, ਅਗਲੀ ਵਾਰੀ ਸਤਾਈ ਚ ਦੇਖ ਲਿਓ ਕਿੰਨੀਆਂ ਪੈਂਦੀਆਂ। ਤੈਨੂੰ ਕਹਾ ਤੂੰ ਸ਼ਾਹਪੁਰ ਹੀ ਆਣ ਕੇ ਦੇਖ ਲੈ, ਤੂੰ ਐਡੀ ਦੂਰ ਚੋਂ ਜਾਂਦਾ, ਤੂੰ ਸ਼ਾਹਪੁਰ ਆਣ ਕੇ ਲੜ ਲਾ, ਤੈਨੂੰ ਸ਼ਾਹਪੁਰ ਨੂੰ ਪਤਾ ਲੱਗ ਜੂ ਤੈਨੂੰ ਕਿੰਨੂੰ ਪੈਂਦੀਆਂ। ਤਾਂ ਮੈਂ ਧਾਰੋਵਾਲੀ ਲੜ ਕੇ ਵੇਖ ਲੈਂਦਾ, ਉੱਥੇ ਵੇਖ ਲਾਂਗੇ ਮੈਨੂੰ ਕਿੰਨੀਆਂ ਪੈਂਦੀਆਂ। ਤੂੰ ਉੱਥੇ ਨਾ ਜਾ, ਜੇ ਥੱਲੇ ਹੀ ਰਹਿ। ਅਜੇ ਉਹ ਲੈਵਲ ਨਹੀਂ ਬਣਿਆ ਜਿੱਥੇ ਭਗਵੰਤ ਮੁੱਖ ਮੰਤਰੀ ਵਾਲਾ ਜਿਹੜਾ ਭਗਵੰਤ ਮਾਨ ਵਾਲਾ ਲੈਵਲ ਨਹੀਂ ਤੁਹਾਡਾ ਬਣਿਆ। ਅਜੇ ਅਠਤਾਲੀ ਹਜ਼ਾਰ ਤੈਨੂੰ ਵੋਟ ਪਈ ਐ ਐਮਪੀ ਚ ਡੇਰਾ ਬਾਬਾ ਨਾਨਕ ਘਰੇ, ਚੁਤਾਲੀ ਹਜ਼ਾਰ ਮੈਨੂੰ ਪਈ ਆ, ਚਾਰ ਹਜ਼ਾਰ ਦਾ ਫਰਕ ਰਿਹਾ। ਤਾਂ ਤੂੰ ਸੀਐਮ ਸਾਹਿਬ ਦੇ ਨਾਲ ਮੁਕਾਬਲਾ ਕਰਨ ਡਿਆ, ਮੁਕਾਬਲਾ ਤਾਂ ਡੇਰਾ ਬਾਬਾ ਨਾਨਕ ਚ ਨਹੀਂ ਹੋਣ ਡਿਆ, ਤੂੰ ਕਿੱਥੇ ਜਾਣਾ ਛੱਪੀਆਂ ਮਾਰਨ ਡਿਆ।
ਰਾਜੇ ਵੜਿੰਗ ਦੀ ਬਿਆਨਬਾਜ਼ੀ ਕਿਵੇਂ?
ਉਹਦਾ ਬਖਲਾਇਆ ਵਾ ਆ। ਹੁਣ ਕਹਿ ਕਹਿਣ ਡਿਆ ਕੱਲ ਛਾਤੀ ਬਾਰਾਂ, ਛਾਤੀ ਕਿਹੜੀ ਹੁੰਦੀ ਆ ਜੀ? ਕੋਈ ਛਾਤੀ ਦੱਸਦਾ ਕਿ ਛਾਤੀ 'ਚ ਬਾਰਾਂ, ਇਹੋ ਜਿਹਾ ਕੋਈ ਬਿਆਨ ਮੱਚਦਾ।
ਬਾਰਾਂ ਛਾਤੀਆਂ ਗੋਲੀ ਚ।
ਆਹੋ, ਬਾਰਾਂ ਗੋਲੀਆਂ ਕਹਿਣੀਆਂ ਨੇ ਛਾਤੀ 'ਚ ਵੱਜੀਆਂ, ਬਾਰਾਂ ਛਾਤੀਆਂ ਨੂੰ ਕਿਹਾ ਗੋਲੀਆਂ 'ਚ ਵੱਜੀਆਂ, ਇਹ ਕਿਹਾ ਉਹਨੇ। ਠੀਕ ਨਹੀਂ? ਜਿਹੜਾ ਬਾਰਾਂ ਪੰਜਾ ਸੱਠ ਨਹੀਂ ਕਹਿਣਾ ਹੁੰਦਾ, ਜਿਹੜਾ ਬਾਰਾਂ ਪੰਜਾ ਅਠਤਾਲੀ ਕਹਿ ਰਿਹਾ ਇਹ ਬਾਬੂ। ਇੱਥੋਂ ਦੇਖ ਲੈ ਵੀ ਕੀ ਹਾਲ ਹੈ। ਅਜੇ ਤਾਂ ਛੱਬੀ ਚੜਿਆ ਤੇ ਕਾਂਗਰਸੀਆਂ ਦੀ ਹਾਲਾਤ ਵੇਖ ਲੈ ਕਿੱਦਾਂ ਆਪੋ 'ਚ ਵੱਜਣ ਡਏ ਨੇ ਤੇ ਕੀ ਸਟੇਪ ਬਿਆਨਬਾਜ਼ੀ ਹੈ, ਕੀ ਕਰਨ ਡਏ। ਉਹ ਕੋਈ ਕੰਮ ਦੀ ਗੱਲ ਕਰੋ, ਕੋਈ ਰਾਜਨੀਤੀ ਦੀ ਗੱਲ ਦੱਸੋ ਲੋਕਾਂ ਨੂੰ।
ਝਾੜੂ ਨੂੰ ਲੈ ਕੇ
ਇਹ ਦੱਸੋ ਕਿ ਅਸੀਂ ਪਿਛਲੇ ਪੰਜਾਂ ਸਾਲਾਂ 'ਚ ਆਹ ਕੰਮ ਕੀਤੇ ਰਹੇ ਤੇ ਅਗਲੇ ਆਉਣ ਵਾਲੇ ਸਮੇਂ 'ਚ ਆਹ ਕਰਾਂਗੇ। ਕੋਈ ਆਪਣੀਆਂ ਪ੍ਰਾਪਤੀਆਂ ਦੱਸੋ ਨਾ, ਕਿ ਗਾਲਾਂ ਹੀ ਕੱਢਣੀਆਂ ਸਿੱਖੀਆਂ ਤੁਸੀਂ। ਇਸ ਕਰਕੇ ਲੋਕਾਂ ਨੇ ਇਹਨਾਂ ਨੂੰ ਦੇਖ ਲਿਆ, ਇਹਨਾਂ ਨੂੰ ਕਿਹਾ ਸਤਾਈ ਦੀ ਵੇਟ ਕਰੋ। ਅੱਗੇ ਤੇ ਆਏ ਪਚਾਨਵੇਂ ਤਾਂ ਹੁਣ ਸੌ ਤੋਂ ਉੱਪਰ ਹੋਣੇ ਨੇ ਇਸ ਵਾਰੀ ਆਮ ਆਦਮੀ ਪਾਰਟੀ ਦੇ।
ਝਾੜੂ ਨੂੰ ਲੈ ਕੇ ਫਿਰ ਬੁਖਲਾਹਟ ਜ਼ਿਆਦੀ ਉਹਨਾਂ 'ਚ
ਉਹ ਤਾਂ ਦੇਖੋ ਨਾ, ਰਾਤ ਸੁੱਤਿਆ ਪਿਆ ਵੀ ਭਗਵੰਤ ਮਾਨ ਹੀ ਉਹਨਾਂ ਦੇ ਆਉਂਦਾ, ਸੁਪਨੇ ਹੀ ਭਗਵੰਤ ਮਾਨ ਦੇ ਆਉਂਦੇ। ਕਦੀ ਕਾਂਗਰਸ, ਅਕਾਲੀ ਦਲ, ਬੀਜੇਪੀ ਨੇ ਕਦੀ ਆਪ ਚ ਇਹਨਾਂ ਨੇ ਕਿਸੇ ਦੇ ਵਿਰੁੱਧ ਕੋਈ ਦੂਸ਼ਣਬਾਜ਼ੀ ਕੀਤੀ ਹੈ? ਸਾਰੀਆਂ ਪਾਰਟੀਆਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਟਾਰਗੇਟ ਕਰਦੀਆਂ ਨੇ। ਇਹਦਾ ਮਤਲਬ ਉਹਦੇ ਕੋਲ ਘਬਰਾ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਦਾ ਟਾਈਮ ਆ ਕਿ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੇ ਅਣਥੱਕ ਕੋਸ਼ਿਸ਼ਾਂ ਕਰਕੇ ਸਾਡੇ ਪਿੰਡ ਤੋਂ ਜਿਹੜੀ ਸੜਕ ਮੇਨ ਰੋਡ ਤੋਂ ਭੀੜ ਤੱਕ ਜਾਂਦੀ ਆ, ਛੇ ਕਿਲੋਮੀਟਰ ਤੇ ਦੋ ਸੌ ਮੀਟਰ, ਉਹਦਾ ਅੱਜ ਉਦਘਾਟਨ ਕੀਤਾ ਵਾ। ਇਹ ਸੜਕ ਬਹੁਤ ਪੁਰਾਣੀ ਬਣੀ ਹੋਈ ਸੀ ਤੇ ਥਾਂ ਥਾਂ ਟੁੱਟੀ ਹੋਈ ਸੀ ਤੇ ਸਿੰਗਲ ਸੜਕ ਸੀ ਤੇ ਕ੍ਰਾਸ ਕਰਨ ਦਾ ਵੀ ਬਹੁਤ ਜ਼ਿਆਦਾ ਪੈਂਦਾ ਸੀ ਫਰਕ ਜਦੋਂ ਉਹ ਗੱਡੀਆਂ ਆਉਂਦੀਆਂ ਸੀ। ਹੁਣ ਇਹ ਸੜਕ ਬਣਨ ਨਾਲ ਲੋਕਾਂ ਨੂੰ ਬਹੁਤ ਸੁਵਿਧਾ ਮਿਲੇਗੀ ਔਰ ਅਸੀਂ ਪੰਜਾਬ ਸਰਕਾਰ ਦਾ ਤੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਦਾ, ਇਸ ਮਹਿਕਮੇ ਦੇ ਜਿੰਨੇ ਅਫਸਰਾਂ, ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਸੜਕ ਬਣਾਉਣ ਲਈ ਕੰਮ ਸ਼ੁਰੂ ਕਰਨ ਵਾਸਤੇ ਅੱਜ ਉਦਘਾਟਨ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।